ਭਾਜੀ, ਬੜਾ punjabi industry ਨੂੰ ਬੜਾ ਘਾਟਾ ਪੈ ਗਿਆ। Comedy ਦਾ ਇੱਕ ਯੁੱਗ ਹੀ ਜਿੱਦਾਂ ਖਤਮ ਹੋ ਗਿਆ, ਐਂ ਲੱਗਦਾ ਵੀ ਦੇਖੋ ਲੱਖਾਂ ਦਾ ਇੱਥੇ ਕਿੰਨੇ ਉਹਨਾਂ ਦੇ ਚਾਹਵਾਨ ਚਾਹਣ ਵਾਲੇ ਆਏ ਸੀ। ਸੋ ਹੁਣ ਤਾਂ ਗੱਲ ਵੀ ਨਹੀਂ ਹੈ ਨਾ, ਇਸ ਟਾਈਮ ਬੜਾ ਮਨ ਦੁਖਦਾਈ ਹੋਇਆ ਵਾ ਭਾਜੀ। ਇੱਕ ਵਧੀਆ ਕਲਾਕਾਰ ਸੀ ਭਾਜੀ, ਛੋਟਿਆਂ ਨੂੰ ਪਿਆਰ ਕਰਦੇ ਸੀ, ਵੱਡਿਆਂ ਨਾਲ ਪਿਆਰ ਸੀ। ਸੋ ਬੜਾ ਉਹਨਾਂ ਨੇ ਸਟਰਗਲ ਕਰਕੇ ਆਪਣੀ ਲਾਈਫ ਸੈੱਟ ਕੀਤੀ ਔਰ ਇੰਡਸਟਰੀ ਨੂੰ ਬੜਾ ਆਪਣੇ ਤੀਹ ਪੈਂਤੀ ਸਾਲ ਭਾਜੀ ਉਹਨਾਂ ਨੇ ਐਂਟਰਟੇਨ ਕੀਤਾ ਲੋਕਾਂ ਨੂੰ। ਸੋ ਅੱਜ ਬੜਾ ਦੁੱਖ ਦਾ, ਇਹ ਦੁੱਖ ਦੀ ਘੜੀ ਆ ਕਿ ਜਿਹੜਾ ਬੇਵਕਤੀ ਭਾਜੀ ਮੌਤ ਚਲੇ ਗਏ। ਔਰ ਵਾਹਿਗੁਰੂ ਸੱਚੇ ਪਾਤਸ਼ਾਹ, ਮੈਂ ਕਹਿੰਦਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ, ਕਿਉਂਕਿ ਨੇਕ ਨੂੰ ਰੂਹ ਸੀ। ਬਹੁਤ ਜਿੱਡੇ ਵੱਡੇ ਉਹ ਕਲਾਕਾਰ ਸੀ, ਉਸ ਤੋਂ ਕਿਤੇ ਜ਼ਿਆਦਾ ਵਧੀਆ ਉਹ ਇਨਸਾਨ ਸੀ। ਸੋ ਇਸੇ ਕਰਕੇ ਅੱਜ
कोई आखिरी मुलाकात जो याद हो, आखिरी पलों के टाइम कोई?
ਹਾਂ, ਅਸੀਂ ਪ੍ਰੀਮੀਅਰ 'ਤੇ ਇਕੱਠੇ ਹੋਏ ਸੀ ਭਾਜੀ, ਤੇਰੀਆਂ ਮੇਰੀਆਂ ਹੇਰੀਆਂ ਫੇਰੀਆਂ 'ਤੇ। ਸੋ ਬੜਾ ਮੈਂ ਕਿਹਾ ਭਾਜੀ ਹੁਣ ਤੁਸੀਂ ਜਲਦੀ ਠੀਕ ਹੋ ਜਾਣਾ, ਕਹਿੰਦੇ ਹਾਂ ਆਪਾਂ ਕਰਦੇ ਹਾਂ ਇਕੱਠੇ ਕੰਮ। ਸੋ ਉਸ ਤੋਂ ਬਾਅਦ ਨਹੀਂ ਭਾਜੀ ਮੁਲਾਕਾਤ ਹੋਈ, ਪਤਾ ਹੀ ਨਹੀਂ ਸੀ ਵੀ ਐਸ ਮੌਕੇ 'ਤੇ ਇਕੱਠੇ ਹੋਣਾ। ਸੋ ਵਾਹਿਗੁਰੂ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ।